ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਅਗਲੇ ਅਠਤਾਲੀ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਸੋ ਆਉਂਦੇ ਦੋ ਦਿਨਾਂ ਦੇ ਵਿੱਚ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਇਸ ਲਈ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ, ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਤੇ ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਹੈ, ਪਰ ਕੁਛ ਖੇਤਰਾਂ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਹੈ ਅਤੇ ਕੁਛ ਖੇਤਰਾਂ ਦੇ ਵਿੱਚ ਖਾਸ ਕਰ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਖੇਤਰ ਹੈ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਇੱਧਰ ਕੁਛ ਨਾਲ ਲੱਗਦੇ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਧੁੰਦ ਹਲਕੇ ਪੱਧਰ ਦੀ ਛਾਈ ਹੋਈ ਹੈ ਅਤੇ ਬਾਕੀ ਹਰਿਆਣਾ, ਯੂਪੀ ਇਹਨਾਂ ਭਾਗਾਂ ਦੇ ਵਿੱਚ ਵੱਡੇ ਪੱਧਰ 'ਤੇ ਧੁੰਦ ਜਿਹੜੀ ਆ ਇਸ ਵੇਲੇ ਮੌਜੂਦ ਹੈਗੀ ਆ ਕੁਛ ਭਾਗਾਂ ਦੇ ਵਿੱਚ ਜਿਹੜੇ ਹਿਮਾਲਿਆ ਦੇ ਨਾਲ ਲੱਗਦੇ ਖੇਤਰ ਹੈ। ਸੋ ਟੈਂਪਰੇਚਰ ਜਿਹੜੇ ਦਿਨਾਂ ਦੇ ਤਾਂ ਸਟੇਬਲ ਨੇ, ਇੱਕ ਦੋ ਡਿਗਰੀ ਵਧਣਗੇ ਕਿਉਂਕਿ ਅੱਜ ਵੀ ਧੁੱਪ ਚੜ੍ਹੀ ਹੋਈ ਹੈ। ਬਾਕੀ ਅਗਲੇ ਦੋ ਦਿਨਾਂ ਦੇ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਅਤੇ ਇਸ ਵੇਲੇ ਜਿੱਥੇ ਧੁੰਦ ਹੈ, ਇਹ ਧੁੰਦ ਛਾਈ ਰਹਿ ਸਕਦੀ ਹੈ ਅਗਲੇ ਦੋ ਕੁ ਘੰਟਿਆਂ ਤੱਕ। ਉਸ ਤੋਂ ਬਾਅਦ ਮੌਸਮ ਇੱਥੇ ਵੀ ਸਾਫ਼ ਹੋ ਜਾਏਗਾ ਮੌਸਮ ਅਤੇ ਅਗਲੇ ਦੋ ਦਿਨਾਂ ਦੇ ਵਿੱਚ ਕੋਈ ਸਿਸਟਮ ਨੇੜੇ ਤੇੜੇ ਨਹੀਂ, ਇਸ ਲਈ ਮੀਂਹਾਂ ਦਾ ਵੀ ਕੋਈ ਚਾਂਸ, ਕੋਈ ਅਲਰਟ ਨਹੀਂ ਹੈ। ਅਲਰਟ ਹੈ ਤਾਂ ਠੰਡ ਨੂੰ ਲੈ ਕੇ ਹੈ ਅਤੇ ਕੱਲ੍ਹ ਤੋਂ ਜਿਹੜੀ ਆ ਧੁੰਦਾਂ ਦੀ ਵਾਪਸੀ ਵੱਡੇ ਪੱਧਰ 'ਤੇ ਹੋ ਸਕਦੀ ਹੈ। ਉਹਦੀ ਆਪਾਂ ਜਿਹੜੀ ਆਪਾਂ ਗੱਲਬਾਤ ਸ਼ਾਮ ਦੀ ਵੀਡੀਓ ਦੇ ਵਿੱਚ ਕਰਾਂਗੇ। ਠੰਡ ਨੂੰ ਲੈ ਕੇ, ਧੁੰਦ ਨੂੰ ਲੈ ਕੇ ਅਲਰਟ ਜ਼ਰੂਰ ਨੇ। ਜਿੱਥੇ ਧੁੰਦ ਛਾਈ ਹੋਈ ਆ ਉੱਥੇ ਆਪਣਾ ਧਿਆਨ ਨਾਲ ਤੁਸੀਂ ਚੱਲੋ। ਬਾਕੀ ਲਗਭਗ ਸਮੁੱਚੇ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ 'ਤੇ ਮੌਸਮ ਸਾਫ਼ ਹੀ ਬਣਿਆ ਹੋਇਆ। ਸੋ ਅਗਲੇ ਦੋ ਦਿਨਾਂ ਦੇ ਵਿੱਚ ਅਲਰਟ ਹੈ ਜਿਹੜੇ ਉਹ ਠੰਡ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਕੋਲਡ ਵੇਵ ਅੱਜ ਚੱਲ ਸਕਦੀ ਹੈ ਕੁਛ ਖੇਤਰਾਂ ਦੇ ਵਿੱਚ। ਬਾਕੀ ਮੌਸਮ ਜਿਹੜਾ ਆ ਵੱਡੇ ਪੱਧਰ 'ਤੇ ਸਾਫ਼ ਹੀ ਰਹਿਣ ਦੀ ਸੰਭਾਵਨਾ ਹੈ। ਧੰਨਵਾਦ।